ਕਹਿੰਦੇ ਕਿ ਬੰਦੇ ਨੂੰ ਕਿਵੇਂ ਪਤਾ ਲੱਗੇ ਕਿ ਜੋ ਕੰਮ ਕਰ ਰਿਹਾ ਹੈ ਉਹ ਗਲਤ ਆ ਜਾਂ ਸਹੀ ਹੈ? ਇਸ ਦਾ ਜਵਾਬ ਇਹ ਹੈ ਕਿ ਬੰਦੇ ਦੀ ਅੰਤਰਾਤਮਾ ਜਦੋਂ ਉਹ ਕੋਈ ਗਲਤ ਕੰਮ ਕਰਦਾ ਹੈ ਉਦੋਂ ਵੀ ਦੱਸਦੀ ਹੈ ਕਿ ਤੂੰ ਗਲਤ ਕਰ ਰਿਹਾ, ਤੇ ਜਦੋਂ ਉਹ ਕੋਈ ਸਹੀ ਕੰਮ ਕਰਦਾ ਹੈ, ਚੰਗਾ ਕੰਮ ਕਰਦਾ ਹੈ, ਉਦੋਂ ਵੀ ਦੱਸਦੀ ਹੈ ਕਿ ਤੂੰ ਚੰਗਾ ਕਰ ਰਿਹਾ। ਇਹ ਹੁਣ ਬੰਦੇ ਤੇ ਰਹਿ ਜਾਂਦਾ ਹੈ, ਇਹ ਹੁਣ ਇਨਸਾਨ ਤੇ ਰਹਿ ਜਾਂਦਾ ਹੈ ਕਿ ਉਸ ਨੇ ਗਲਤ ਕੰਮ ਕਰਨਾ ਜਾਂ ਨਹੀਂ ਕਰਨਾ, ਉਸ ਨੇ ਚੰਗਾ ਕੰਮ ਕਰਨਾ ਜਾਂ ਨਹੀਂ ਕਰਨਾ। ਪਰ ਅੰਤਰਾਤਮਾ ਤੁਹਾਨੂੰ ਇੱਕ ਮਿੰਟ ਦੇ ਵਿੱਚ ਦੱਸ ਦਿੰਦੀ ਹੈ ਕਿ ਜੋ ਤੁਸੀਂ ਕੰਮ ਕਰਨ ਜਾ ਰਹੇ ਹੋ ਇਹ ਸਹੀ ਹੈ ਜਾਂ ਗਲਤ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਇਦਾਂ ਹੀ ਹੁੰਦਾ ਹੈ। ਇੱਕ ਕੁੜੀ ਬੜੀ ਖੁਸ਼ ਹੁੰਦੀ ਹੈ, ਉਹ ਆਪਣੀ ਮਾਂ ਕੋਲ ਜਾਂਦੀ ਹੈ, ਮਾਂ ਨੂੰ ਕਹਿੰਦੀ ਹੈ ਕਿ ਮਾਂ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਤਾਂ ਮਾਂ ਕੁੜੀ ਨੂੰ ਕਹਿੰਦੀ ਹੈ ਕਿ ਦੱਸ ਕੀ ਕਹਿਣੀ ਹੈ? ਤਾਂ ਉਸ ਨੇ ਕਿਹਾ ਕਿ ਮੈਂ ਇੱਕ ਮੁੰਡੇ ਨੂੰ ਪਿਆਰ ਕਰਦੀ ਹਾਂ। ਮਾਂ ਕੁੜੀ ਦੀ ਗੱਲ ਸੁਣ ਕੇ ਹੈਰਾਨ ਹੋ ਜਾਂਦੀ ਹੈ ਤੇ ਗੁੱਸੇ ਵੀ ਹੁੰਦੀ ਹੈ ਤੇ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਇਹ ਗੱਲ ਕਰਨੀ ਸੀ। ਤਾਂ ਕੁੜੀ ਨੇ ਕਿਹਾ ਕਿ ਮਾਂ, ਅੱਗੇ ਤਾਂ ਸੁਣ, ਉਹ ਮੁੰਡਾ ਇੱਕ CBI officer ਹੈ ਤੇ ਉਹ ਸੀਕ੍ਰੇਟ ਮਿਸ਼ਨ ਤੇ ਹੈ, ਇਸ ਲਈ ਉਸ ਨੇ ਕਿਸੇ ਨੂੰ ਵੀ ਨਹੀਂ ਦੱਸਿਆ ਹੋਇਆ ਕਿ ਉਹ ਇੱਕ CBI officer ਹੈ। ਜਦੋਂ ਮਾਂ ਕੁੜੀ ਦੀ ਗੱਲ ਸੁਣਦੀ ਹੈ, ਮਾਂ ਖੁਸ਼ ਹੋ ਜਾਂਦੀ ਹੈ, ਕਿਉਂਕਿ ਕੁੜੀ ਘੱਟ ਪੜ੍ਹੀ ਹੁੰਦੀ ਹੈ। ਮਾਂ ਨੂੰ ਲੱਗਦਾ ਕਿ ਜੇ ਇਸ ਦਾ ਵਿਆਹ ਇੱਕ CBI officer ਨਾਲ ਹੋ ਜਾਵੇ ਤਾਂ ਇਸ ਦੀ ਜ਼ਿੰਦਗੀ ਸੁਧਰ ਜਾਵੇਗੀ। ਹੁਣ ਮਾਂ ਕੁੜੀ ਨੂੰ ਪੁੱਛਦੀ ਹੈ ਕਿ ਉਹ ਮੁੰਡਾ ਕਿੱਥੇ ਰਹਿੰਦਾ ਹੈ? ਤਾਂ ਕੁੜੀ ਦੱਸਦੀ ਹੈ ਕਿ ਉਹ ਆਪਣੀ ਹੇਠਾਂ ਵਾਲੀ ਫਲੋਰ ਦੇ ਵਿੱਚ ਕਿਰਾਏ ਤੇ ਰਹਿੰਦਾ ਹੈ। ਮਾਂ ਉਸ ਮੁੰਡੇ ਨੂੰ ਮਿਲਦੀ ਹੈ, ਉਸ ਨਾਲ ਗੱਲਬਾਤ ਕਰਦੀ ਹੈ ਤੇ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ। ਉਸ ਤੋਂ ਬਾਅਦ 4 ਦਸੰਬਰ 2023 ਨੂੰ ਇਹਨਾਂ ਦੀ ਸਗਾਈ ਕਰ ਦਿੱਤੀ ਜਾਂਦੀ ਹੈ ਤੇ ਪੰਡਤ ਜੀ ਤੋਂ ਵਿਆਹ ਵੀ ਕਢਵਾ ਲਿੱਤਾ ਜਾਂਦਾ ਹੈ। ਵਿਆਹ ਫਰਵਰੀ 2024 ਦੇ ਵਿੱਚ ਰੱਖਿਆ ਜਾਂਦਾ ਹੈ। ਹੁਣ ਕੁਝ ਦਿਨ ਬੀਤਦੇ ਨੇ ਤਾਂ ਉਸ ਘਰ ਦੇ ਵਿੱਚ ਪੁਲਿਸ ਆਉਂਦੀ ਹੈ। ਪੁਲਿਸ ਉਸ ਮੁੰਡੇ ਨੂੰ ਗ੍ਰਿਫਤਾਰ ਕਰਦੀ ਹੈ। ਜਦੋਂ ਪੁਲਿਸ ਮੁੰਡੇ ਨੂੰ ਗ੍ਰਿਫਤਾਰ ਕਰਕੇ ਲੈ ਜਾ ਰਹੀ ਸੀ ਤਾਂ ਮਾਂ ਹੈਰਾਨ ਹੋ ਜਾਂਦੀ ਹੈ ਕਿ ਐਦਾਂ ਦਾ ਇਸ ਮੁੰਡੇ ਨੇ ਕੀ ਕਰ ਦਿੱਤਾ, ਇਹ ਤਾਂ CBI officer ਸੀ। ਪਰ ਜਦੋਂ ਸਾਰੀ ਘਟਨਾ ਦਾ ਖੁਲਾਸਾ ਹੁੰਦਾ ਹੈ ਤਾਂ ਲੋਕਾਂ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ। ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇੱਕ ਬੰਦਾ ਐਨੇ ਚਿਹਰੇ ਕਿਵੇਂ ਲਗਾ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Delhi ਦਾ ਇਲਾਕਾ nandnagri, nandnagri ਦੀ ਇੱਕ ਜਗ੍ਹਾ ਦਿਲਸ਼ਾਦ ਗਾਰਡਨ, ਉੱਥੋਂ ਦਾ ਰਹਿਣ ਵਾਲਾ ਮਹਾਵੀਰ, ਜਿਸ ਦੀ ਉਮਰ 32 ਸਾਲ ਸੀ, ਉਹ nandnagri ਥਾਣੇ ਦੇ ਵਿੱਚ ਜਾਂਦਾ ਹੈ ਤੇ ਕਹਿੰਦਾ ਕਿ ਮੇਰੀ ਮਾਂ, ਜਿਸ ਦਾ ਨਾਂ ਆਸ਼ਾ ਦੇਵੀ ਹੈ ਤੇ ਉਸ ਦੀ ਉਮਰ ਲਗਭਗ 61 ਸਾਲ ਹੈ, ਉਹ ਕਈ ਦਿਨਾਂ ਤੋਂ ਲਾਪਤਾ ਗਈ। ਮੈਂ ਉਸ ਦੀ ਬੜੀ ਤਲਾਸ਼ ਕਰ ਰਿਹਾ, ਪਰ ਉਹ ਮੈਨੂੰ ਨਹੀਂ ਮਿਲੀ। ਸਾਡੇ ਦੋ ਘਰ ਨੇ, ਇੱਕ ਘਰ nandnagri ਦੇ ਵਿੱਚ ਹੈ ਤੇ ਇੱਕ ਘਰ ਸਾਡਾ ਹਰਸ਼ ਵਿਹਾਰ ਦੇ ਵਿੱਚ ਹੈ। ਇਹ ਗੱਲ ਸੀ 13 ਦਸੰਬਰ 2023 ਦੀ। ਤਾਂ ਪੁਲਿਸ ਉਸ ਦੀ ਰਿਪੋਰਟ ਲਿਖ ਲੈਂਦੀ ਹੈ, ਗੁੰਮਸ਼ੁਦਗੀ ਦੀ ਰਿਪੋਰਟ ਲਿਖ ਲੈਂਦੀ ਹੈ। ਮੁੰਡਾ ਹੁਣ ਆਪਣੇ ਤੌਰ ਤੇ ਆਪਣੀ ਮਾਂ ਦੀ ਭਾਲ ਕਰਨੀ ਜਾਰੀ ਰੱਖਦਾ ਹੈ। ਰਿਸ਼ਤੇਦਾਰਾਂ ਤੋਂ, ਸਾਕ ਸੰਬੰਧੀਆਂ ਤੋਂ, ਜਾਣੀ ਜਗ੍ਹਾ ਜਗ੍ਹਾ ਤੇ ਉਹ ਆਪਣੀ ਮਾਂ ਦੀ ਤਲਾਸ਼ ਕਰਦਾ, ਪਰ ਉਸ ਨੂੰ ਉਸ ਦੀ ਮਾਂ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਦਿਨ ਲੰਘ ਜਾਂਦੇ ਨੇ, 15 ਦਸੰਬਰ 2023 ਆ ਜਾਂਦਾ ਹੈ। ਦੁਪਹਿਰ ਲਗਭਗ 2 ਵਜੇ ਪੁਲਿਸ ਨੂੰ ਫੋਨ ਆਉਂਦਾ ਹੈ ਕਿ ਹਰਸ਼ ਵਿਹਾਰ ਕਲੋਨੀ ਦੇ ਇੱਕ ਕਮਰੇ ਦੇ ਵਿੱਚੋਂ ਮੁਸ਼ਕ ਆ ਰਿਹਾ ਹੈ। ਪੁਲਿਸ ਟੀਮ ਮੌਕੇ ਤੇ ਪਹੁੰਚਦੀ ਹੈ। ਹੁਣ ਪੁਲਿਸ ਦੀ ਟੀਮ ਉਸ ਕਮਰੇ ਦੇ ਵਿੱਚ ਦਾਖਲ ਹੁੰਦੀ ਹੈ। ਕਮਰੇ ਵਿੱਚ ਕੁਝ ਵੀ ਅਜੀਬ ਨਹੀਂ ਸੀ, ਪਰ ਉੱਥੇ ਜੋ ਦੀਵਾਨ ਪਿਆ ਸੀ ਉਸ ਦੇ ਵਿੱਚੋਂ ਬਹੁਤ ਜ਼ਿਆਦਾ ਸਮੈਲ ਆ ਰਹੀ ਸੀ। ਹੁਣ ਉਸ ਦੀਵਾਨ ਨੂੰ ਖੋਲ੍ਹਿਆ ਜਾਂਦਾ ਹੈ। ਖੋਲ੍ਹਣ ਤੋਂ ਬਾਅਦ ਜਦੋਂ ਪੁਲਿਸ ਉਸ ਦੀਵਾਨ ਦੇ ਵਿੱਚ ਦੇਖਦੀ ਹੈ ਤਾਂ ਹੈਰਾਨ ਹੋ ਜਾਂਦੀ ਹੈ, ਕਿਉਂਕਿ ਉਸ ਦੀਵਾਨ ਦੇ ਵਿੱਚ ਇੱਕ ਲਾਸ਼ ਪਈ ਸੀ। ਲਾਸ਼ ਉੱਤੇ ਪੋਲੀਥੀਨ ਲਪੇਟਿਆ ਹੋਇਆ ਸੀ। ਹੁਣ ਉਸ ਬਾਡੀ ਨੂੰ ਕਬਜ਼ੇ ਦੇ ਵਿੱਚ ਲਿੱਤਾ ਜਾਂਦਾ ਹੈ। ਕਬਜ਼ੇ ਦੇ ਵਿੱਚ ਲੈ ਕੇ ਉਸ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਉਸ ਦੀ ਸ਼ਨਾਖਤ ਕੀਤੀ ਜਾਂਦੀ ਹੈ। ਬਾਡੀ ਸੜ ਚੁੱਕੀ ਸੀ, ਬਾਡੀ ਦੀ ਪਹਿਚਾਣ ਨਹੀਂ ਆ ਰਹੀ ਸੀ, ਪਰ ਉਸ ਦੇ ਕੱਪੜਿਆਂ ਤੋਂ ਪਤਾ ਲੱਗਿਆ ਕਿ ਇਹ ਜੋ ਲਾਸ਼ ਸੀ, ਇਹ ਲਾਸ਼ ਮਹਾਵੀਰ ਦੀ ਮਾਂ ਦੀ, ਜਿਸ ਦੀ ਉਸ ਨੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ, ਆਸ਼ਾ ਦੇਵੀ 61 ਸਾਲਾ, ਉਸ ਦੀ ਸੀ। ਹੁਣ ਪੁਲਿਸ ਦੇ ਅੱਗੇ ਇਹ ਸਵਾਲ ਸੀ ਕਿ ਇਸ ਦਾ ਕਤਲ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ, ਕਤਲ ਦਾ ਕੀ ਕਾਰਨ ਹੈ। ਉਸ ਤੋਂ ਬਾਅਦ ਪੁਲਿਸ ਇਸ ਔਰਤ ਦੇ ਮੋਬਾਈਲ ਦੀ CDR ਕਢਵਾਉਂਦੀ ਹੈ। ਕੁਝ ਘੰਟੇ ਬੀਤ ਜਾਂਦੇ ਨੇ, ਪਰ ਕਾਤਲ ਦਾ ਅਜੇ ਕੁਝ ਵੀ ਪਤਾ ਨਹੀਂ ਸੀ। ਪੁਲਿਸ ਇਸ ਔਰਤ ਦੇ nandnagri ਵਾਲੇ ਮਕਾਨ ਤੇ ਜਾਂਦੀ ਹੈ, ਜਾ ਕੇ ਪਤਾ ਕਰਦੀ ਹੈ ਕਿ ਇੱਕ ਦਵਿੰਦਰ ਕੁਮਾਰ ਉਰਫ ਦੇਵ ਨਾਂ ਦਾ ਮੁੰਡਾ ਹੈ, ਉਹ ਕਿੱਥੇ ਹੈ? ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਉਹ ਤਾਂ ਕਈ ਦਿਨਾਂ ਦਾ ਗਾਇਬ ਹੈ। ਪੁਲਿਸ ਨੇ ਜਦੋਂ ਉਸ ਦੇ ਮੋਬਾਈਲ ਤੇ ਫੋਨ ਕੀਤਾ ਤਾਂ ਉਹ ਬੰਦ ਆ ਰਿਹਾ ਸੀ। ਹੁਣ ਪੁਲਿਸ ਨੂੰ ਉਸ ਦੇ ਪਹਿਚਾਣ ਪੱਤਰ ਹੱਥ ਲੱਗੇ, ਜਿਨ੍ਹਾਂ ਤੋਂ ਪਤਾ ਲੱਗਿਆ ਕਿ ਉਹ ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਦਾ ਰਹਿਣ ਵਾਲਾ। ਫਿਰ ਇੱਕ ਟੀਮ ਗਠਿਤ ਕੀਤੀ ਜਾਂਦੀ ਹੈ ਤੇ ਉਹ ਅਲੀਗੜ੍ਹ ਜਾਂਦੀ ਹੈ। ਪੁਲਿਸ ਹੁਣ ਦਵਿੰਦਰ ਦੇ ਘਰ ਪਹੁੰਚਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਦਵਿੰਦਰ ਦਾ ਪਿਤਾ ਇੱਕ ਕਿਸਾਨ ਹੈ, ਜਿਸ ਦੇ ਦੋ ਮੁੰਡੇ ਤੇ ਇੱਕ ਧੀ ਹੈ। ਦਵਿੰਦਰ ਸਭ ਤੋਂ ਛੋਟਾ ਮੁੰਡਾ ਸੀ। ਹੁਣ ਪੁਲਿਸ ਦਵਿੰਦਰ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਪੁੱਛਦੀ ਹੈ ਕਿ ਤੂੰ ਉਸ ਜਗ੍ਹਾ ਤੋਂ ਕਿਉਂ ਆਇਆ? ਦਵਿੰਦਰ ਕੋਲ ਕੋਈ ਸਹੀ ਉੱਤਰ ਨਹੀਂ ਸੀ। ਉਹ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗਿਆ, ਪਰ ਪੁਲਿਸ ਨੇ ਫਿਰ ਉਸ ਤੋਂ ਆਪਣੇ ਤਰੀਕੇ ਨਾਲ ਪੁੱਛਗਿੱਛ ਕੀਤੀ ਤਾਂ ਫਿਰ ਉਸ ਨੇ ਸਾਰਾ ਰਾਜ ਉਗਲ ਦਿੱਤਾ ਤੇ ਕੱਲੀ-ਕੱਲੀ ਗੱਲ ਪੁਲਿਸ ਦੇ ਸਾਹਮਣੇ ਰੱਖੀ। ਉਸ ਨੇ ਦੱਸਿਆ ਕਿ ਮੈਂ 2015 ਦੇ ਵਿੱਚ ਆਪਣੇ ਪਿੰਡੋਂ Delhi ਵਿੱਚ ਗਿਆ ਸੀ। ਉੱਥੇ ਮੈਂ ਕਿਰਾਏ ਤੇ ਰਹਿਣ ਲੱਗਾ ਤੇ ਮੈਂ ਕਾਪਰ ਦਾ ਵਪਾਰ ਕਰਨ ਲੱਗਾ, ਬਿਜ਼ਨਸ ਕਰਨ ਲੱਗਾ। ਮੇਰਾ ਵਪਾਰ ਥੋੜ੍ਹਾ ਟਾਈਮ ਵਧੀਆ ਚੱਲਿਆ, ਪਰ ਉਸ ਤੋਂ ਬਾਅਦ ਜਦੋਂ ਲੋਕਡਾਊਨ ਲੱਗ ਗਿਆ ਤਾਂ ਮੇਰਾ ਵਪਾਰ ਠੱਪ ਹੋ ਗਿਆ। ਹੁਣ ਮੈਂ ਪੈਸੇ ਪੈਸੇ ਲਈ ਮੁਹਤਾਜ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਆਪਣੇ ਪਿੰਡ ਆਇਆ। ਪਿੰਡ ਆ ਕੇ ਆਪਣੇ ਪਿਤਾ ਨੂੰ ਕਿਹਾ ਕਿ ਮੇਰਾ ਜਰਮਨੀ ਜਾਣ ਦਾ ਜੁਗਾੜ ਬਣ ਗਿਆ, ਮੈਂ ਜਰਮਨੀ ਜਾਵਾਂਗਾ ਤੇ ਉੱਥੋਂ ਡਾਕਟਰੀ ਕਰਕੇ ਆਵਾਂਗਾ, ਜਿਸ ਨਾਲ ਆਪਣੇ ਘਰ ਦੀ ਗਰੀਬੀ ਦੂਰ ਕਰ ਦੇਵਾਂਗਾ। ਦਵਿੰਦਰ ਸਿਰਫ 12 ਪੜ੍ਹਿਆ ਹੋਇਆ ਸੀ। ਪਿਤਾ ਨੇ 3 ਵਿੱਘੇ ਜ਼ਮੀਨ ਵੇਚ ਕੇ ਦਵਿੰਦਰ ਨੂੰ ਪੈਸੇ ਦੇ ਦਿੱਤੇ, ਕਿਉਂਕਿ ਪਿਤਾ ਗਰੀਬ ਸੀ, ਕਿ ਜਾ ਤੂੰ ਡਾਕਟਰ ਬਣ। ਹੁਣ ਦਵਿੰਦਰ Delhi ਆ ਜਾਂਦਾ ਹੈ ਤੇ nandnagri ਦੇ ਵਿੱਚ ਆਸ਼ਾ ਦੇਵੀ ਦੇ ਮਕਾਨ ਦੇ ਵਿੱਚ ਕਿਰਾਏ ਤੇ ਰਹਿਣ ਲੱਗ ਜਾਂਦਾ ਹੈ। ਹੁਣ ਆਸ਼ਾ ਦੇਵੀ ਇਸ ਤੋਂ ਕਿਰਾਇਆ ਲੈਣ ਆਉਂਦੀ ਹੁੰਦੀ ਸੀ। ਇਸ ਦੀ ਉਮਰ ਉਸ ਸਮੇਂ 25-26 ਸਾਲ ਸੀ ਤੇ ਆਸ਼ਾ ਦੇਵੀ ਦੀ ਉਮਰ 56-57 ਸਾਲ ਸੀ। ਇਹ ਇੱਕ ਦੂਜੇ ਵੱਲ ਆਕਰਸ਼ਿਤ ਹੋ ਗਏ, ਕਿਉਂਕਿ ਆਸ਼ਾ ਦੇਵੀ ਦਾ ਘਰ ਵਾਲਾ ਮਰ ਚੁੱਕਿਆ ਸੀ। ਹੁਣ ਉਹ ਤੇ ਇਸ ਦਾ ਇੱਕ ਦੂਜੇ ਨਾਲ ਖਿਚਾਅ ਹੋ ਗਿਆ ਤੇ ਇਹਨਾਂ ਦਾ ਆਪਸ ਦੇ ਵਿੱਚ ਪਿਆਰ ਹੋ ਗਿਆ। ਹੁਣ ਇਹ ਚੋਰੀ ਚੋਰੀ ਮਿਲਣ ਵੀ ਲੱਗੇ, ਸੰਬੰਧ ਵੀ ਬਣਾਉਣ ਲੱਗੇ ਤੇ ਹੁਣ ਸਮਾਂ ਲੰਘਦਾ ਹੈ। ਸਮਾਂ ਲੰਘਣ ਤੋਂ ਬਾਅਦ ਇਸ ਦਵਿੰਦਰ ਨੂੰ ਇਸ ਦੇ ਉੱਪਰਲੇ ਫਲੋਰ ਤੇ ਰਹਿੰਦੀ ਕੁੜੀ ਦੇ ਨਾਲ ਪਿਆਰ ਹੋ ਜਾਂਦਾ ਹੈ। ਇੱਕ ਦਿਨ ਇਹਨਾਂ ਦੀ ਲੜਾਈ ਹੁੰਦੀ ਹੈ। ਲੜਾਈ ਤੋਂ ਬਾਅਦ ਇਹਨਾਂ ਦਾ ਪਿਆਰ ਹੋ ਜਾਂਦਾ, ਕਿਉਂਕਿ ਦਵਿੰਦਰ ਉਸ ਕੁੜੀ ਨੂੰ ਕਹਿੰਦਾ ਕਿ ਮੈਂ ਇੱਕ CBI officer ਹਾਂ ਤੇ ਮੈਂ ਤੇਰੇ ਭਰਾ ਨੂੰ ਨੌਕਰੀ ਵੀ ਲਵਾ ਸਕਦਾ। ਇਹ ਗੱਲ ਸੁਣ ਕੇ ਕੁੜੀ ਵੀ ਖੁਸ਼ ਹੋ ਜਾਂਦੀ ਹੈ, ਉਹਦੀ ਮਾਂ ਵੀ ਖੁਸ਼ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਸਗਾਈ ਵੀ ਕਰ ਦਿੱਤੀ ਜਾਂਦੀ ਹੈ ਤੇ ਫਰਵਰੀ 2024 ਵਿੱਚ ਇਹਨਾਂ ਦਾ ਵਿਆਹ ਵੀ ਰੱਖ ਦਿੱਤਾ ਜਾਂਦਾ। ਪਰ ਜਦੋਂ ਇਹ ਗੱਲ ਦਾ ਪਤਾ ਆਸ਼ਾ ਦੇਵੀ ਨੂੰ ਲੱਗਦਾ ਹੈ ਤਾਂ ਉਹ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਇਸ ਨੂੰ ਹਰਸ਼ ਵਿਹਾਰ ਵਾਲੇ ਘਰ ਵਿੱਚ ਬੁਲਾਉਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ। ਹੁਣ ਦਵਿੰਦਰ ਹਰਸ਼ ਵਿਹਾਰ ਵਾਲੇ ਘਰ ਵਿੱਚ ਜਾਂਦਾ ਹੈ ਤੇ ਇਹ ਦੋਨੋਂ ਆਪਸ ਵਿੱਚ ਝਗੜਾ ਕਰਨ ਲੱਗਦੇ ਨੇ। ਆਸ਼ਾ ਦੇਵੀ ਨੇ ਦਵਿੰਦਰ ਨੂੰ ਕਿਹਾ ਕਿ ਤੂੰ ਮੈਨੂੰ ਛੱਡ ਕੇ ਹੋਰ ਵਿਆਹ ਨਹੀਂ ਕਰਵਾ ਸਕਦਾ, ਪਰ ਦਵਿੰਦਰ ਨੇ ਕਿਹਾ ਕਿ ਆਪਣੀ ਉਮਰ ਦਾ ਬਹੁਤ ਫਰਕ ਹੈ, ਕਿਉਂਕਿ ਹੁਣ ਦਵਿੰਦਰ ਦੀ ਉਮਰ ਲਗਭਗ 30 ਸਾਲ ਦੇ ਨੇੜੇ ਹੋ ਗਈ ਸੀ ਤੇ ਆਸ਼ਾ ਦੇਵੀ ਦੀ ਉਮਰ ਲਗਭਗ 61 ਸਾਲ ਹੋ ਗਈ ਸੀ।
ਪਰ ਆਸ਼ਾ ਦੇਵੀ ਨੇ ਕਿਹਾ ਕਿ ਜਿੰਨਾ ਚਿਰ ਮੈਂ ਜਿਉਂਦੀ ਹਾਂ ਤੂੰ ਵਿਆਹ ਹੋਰ ਨਹੀਂ ਕਰਵਾ ਸਕਦਾ। ਇਸ ਗੱਲ ਤੇ ਇਹਨਾਂ ਦਾ ਝਗੜਾ ਹੁੰਦਾ ਹੈ ਤੇ ਆਸ਼ਾ ਦੇਵੀ ਇਸ ਦੇ ਮੂੰਹ ਤੇ ਥੱਪੜ ਮਾਰਨੇ ਸ਼ੁਰੂ ਕਰ ਦਿੰਦੀ ਹੈ। ਹੁਣ ਦਵਿੰਦਰ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਇੱਕ ਇੱਟ ਚੱਕ ਕੇ ਆਸ਼ਾ ਦੇਵੀ ਦੇ ਸਿਰ 'ਚ ਮਾਰਦਾ ਹੈ। ਇੱਟ ਵੱਜਣ ਤੋਂ ਬਾਅਦ ਉਹ ਡਿੱਗ ਪੈਂਦੀ ਹੈ ਤੇ ਫਿਰ ਇਹ ਉਸ ਦੇ ਹੋਰ ਇੱਟਾਂ ਮਾਰਦਾ ਤੇ ਉਸ ਦਾ ਕਤਲ ਕਰ ਦਿੰਦਾ ਹੈ। ਹੁਣ ਇਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ, ਤਾਂ ਇਹ ਬਾਜ਼ਾਰ ਦੇ ਵਿੱਚ ਜਾਂਦਾ ਹੈ, ਉੱਥੋਂ ਇੱਕ ਪਲਾਸਟਿਕ ਦੀ ਪੰਨੀ ਲੈ ਕੇ ਆਉਂਦਾ ਹੈ, ਉਸ ਪੰਨੀ ਦੇ ਵਿੱਚ ਲਪੇਟ ਲੈਂਦਾ ਹੈ। ਲਪੇਟਣ ਤੋਂ ਬਾਅਦ ਉਸ ਦੀ ਲਾਸ਼ ਨੂੰ ਦੀਵਾਨ ਦੇ ਵਿੱਚ ਰੱਖ ਕੇ ਆਪ ਆਪਣਾ ਸਾਰਾ ਸਮਾਨ ਸਮੇਟ ਕੇ ਉੱਥੋਂ ਭੱਜ ਜਾਂਦਾ ਹੈ ਤੇ ਇਸ ਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਜੋ ਆਸ਼ਾ ਦੇਵੀ ਦੇ ਗਹਿਣੇ ਪਾਏ ਹੁੰਦੇ ਨੇ, ਜੋ ਵੀ ਉਸ ਦੇ ਸੋਨੇ ਦਾ ਸਮਾਨ ਪਾਇਆ ਹੁੰਦਾ, ਉਹ ਸਾਰਾ ਇਹ ਲਾਹ ਲੈਂਦਾ ਗਾ ਤੇ ਉਸ ਕੋਲ 13,000 ਰੁਪਇਆ ਵੀ ਹੁੰਦਾ, ਉਹ ਵੀ ਇਹ ਉਸ ਤੋਂ ਖੋਹ ਕੇ ਆਪਣੇ ਪਿੰਡ ਭੱਜ ਆਉਂਦਾ ਹੈ। ਪਰ ਇਸ ਨੂੰ ਲੱਗ ਰਿਹਾ ਸੀ ਕਿ ਕਿਸੇ ਨੂੰ ਕੁਝ ਪਤਾ ਨਹੀਂ ਲੱਗੇਗਾ। ਸਭ ਤੋਂ ਵੱਡੀ ਗਲਤੀ ਦਵਿੰਦਰ ਦੀ ਇਹੀ ਸੀ ਕਿ ਇਹ ਉਸ ਜਗ੍ਹਾ ਤੋਂ ਭੱਜ ਆਇਆ ਤੇ ਪੁਲਿਸ ਦਾ ਪਹਿਲਾ ਸ਼ੱਕ ਦਵਿੰਦਰ ਦੇ ਉੱਤੇ ਹੁੰਦਾ ਹੈ ਤੇ ਹੁਣ ਪੁਲਿਸ ਦਵਿੰਦਰ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇਹ ਸਾਰਾ ਖੁਲਾਸਾ ਪੁਲਿਸ ਕਰਦੀ ਹੈ। ਆਸ਼ਾ ਦੇਵੀ ਦਾ ਮੁੰਡਾ ਮਹਾਂਵੀਰ 32 ਸਾਲ ਦਾ ਸੀ, ਆਸ਼ਾ ਦੇਵੀ 61 ਸਾਲ ਦੀ ਸੀ। ਜਿਸ ਨਾਲ ਉਸਨੇ ਪ੍ਰੇਮ ਸੰਬੰਧ ਬਣਾਏ ਦੇਵ, ਉਸ ਦੀ ਉਮਰ 31 ਸਾਲ ਸੀ, ਜਾਣੀ ਦੇਵ ਆਸ਼ਾ ਦੇ ਮੁੰਡੇ ਦੀ ਉਮਰ ਦਾ ਸੀ। ਪਰ ਫਿਰ ਵੀ ਉਹਨਾਂ ਨੇ ਇਹ ਗਲਤ ਕਦਮ ਚੱਕਿਆ। ਆਪ ਤੋਂ ਅੱਧੀ ਉਮਰ ਦੇ ਮੁੰਡੇ ਦੇ ਨਾਲ ਆਸ਼ਾ ਦੇਵੀ ਨੇ ਸੰਬੰਧ ਬਣਾਏ। ਆਪਾਂ ਅਕਸਰ ਹੀ ਦੇਖਦੇ ਹਾਂ ਕਿ ਗਲਤ ਕੰਮ ਦਾ ਹਮੇਸ਼ਾ ਗਲਤ ਨਤੀਜਾ ਹੁੰਦਾ ਹੈ। ਇਸ ਗਲਤ ਕੰਮ ਦਾ ਵੀ ਨਤੀਜਾ ਇਹ ਨਿਕਲਿਆ ਕਿ ਆਸ਼ਾ ਦੇਵੀ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਦੇਸ਼ ਦੇ ਵਿੱਚ, ਆਪਣੇ ਆਲੇ ਦੁਆਲੇ ਵਿੱਚ, ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਕ੍ਰਾਈਮ ਹੋ ਰਹੇ ਹੈ। ਇਸ ਲਈ ਜਾਗਦੇ ਰਹੋ, ਸਤਰਕ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।